ਹੈਲੋ ਜੀ, Sat Shri akal ji ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel punjabi lifestyle ਦੇ ਵਿੱਚ। ਅੱਜ ਤਰੀਕ ਹੈਗੀ ਹੈ ਜੀ 15 ਮਾਰਚ, ਦਿਨ ਹੈਗਾ ਫਰਾਈਡੇ, ਸ਼ੁੱਕਰਵਾਰ, ਤੇ ਟਾਈਮ ਹੋ ਗਿਆ 3:50। ਹੁਣ ਆਪਾਂ ਬਲੌਗ ਸ਼ੁਰੂ ਕਰਨ ਲੱਗੇ ਹਾਂ। ਅੱਜ ਮੈਂ ਸਟਿਚਿੰਗ ਕਰ ਰਹੀ ਸੀਗੀ, ਕੁਛ ਤਾਂ ਮੇਰੇ ਸੂਟ ਠੀਕ ਕਰਨ ਵਾਲੇ ਸੀਗੇ, ਮੈਂ ਉਹਨਾਂ ਨੂੰ ਠੀਕ ਕੀਤਾ, ਤੁਹਾਨੂੰ ਦਿਖਾਉਣੀ ਆ। ਕੈਵੀ ਨੂੰ ਛੁੱਟੀਆਂ ਨੇ, ਹੁਣ ਉਹ ਖੇਡਦਾ, ਕੱਲ੍ਹ ਨੂੰ ਰਿਜ਼ਲਟ ਆਉਣਾ ਉਹਦਾ। ਕੋਸ਼ਿਸ਼ ਕਰਾਂਗੇ ਕਿ ਵੀਡੀਓ ਪਾਈਏ, ਸ਼ਾਰਟ ਤਾਂ ਜ਼ਰੂਰ ਪਾਵਾਂਗੇ। ਹਾਂਜੀ, ਮੈਂ ਦਿਖਾਉਣੀ ਆ ਤੁਹਾਨੂੰ ਸਲਵਾਰ ਦੀ ਕੀ ਪ੍ਰੋਬਲਮ ਸੀ ਮੇਰੇ ਨਾਲ। ਸਲਵਾਰ ਸੂਟ ਪਾਉਣ ਨੂੰ ਦਿਲ ਵੀ ਨਹੀਂ ਕਰਦਾ ਸੀਗਾ। ਮੈਂ ਦਿਖਾਉਣੀ ਆ ਤੁਹਾਨੂੰ। ਇਹ ਸੂਟ ਸੀਗਾ ਮੇਰਾ, ਇਹ ਸਲਵਾਰ ਸੀ। ਇਹਦੇ ਨਾਲ ਇਹ ਸੈਂਟਰ 'ਚ ਆਉਣੇ ਚਾਹੀਦੇ ਸੀ, ਸਾਈਡ 'ਤੇ ਜਾਂਦੇ ਸੀਗੇ ਪੌਂਚੇ, ਐ ਘੁੰਮ ਜਾਂਦੇ ਸੀਗੇ ਤੇ ਸੂਟ ਪਾਉਣ ਨੂੰ ਦਿਲ ਨਹੀਂ ਕਰਦਾ ਸੀ। ਹੁਣ ਮੈਂ ਇਹਦੇ ਵਾਲ ਠੀਕ ਕੀਤੇ ਆ ਪਾ ਕੇ, ਜਿਹੜੇ ਚੋਣਾਂ ਸੀਗੀਆਂ ਉਹ ਠੀਕ ਕੀਤੀਆਂ ਨੇ। ਇੱਕ ਆਹ ਸਲਵਾਰ ਹੈ, ਇਹਨੂੰ ਆਪਾਂ ਕੱਟਾਂਗੇ ਜੀ ਪਾਕਿਸਤਾਨੀ ਬਿਨਾਂ ਪੌਂਚੇ ਸਲਵਾਰ। ਇਹਦੀ ਕਟਿੰਗ ਤੁਹਾਨੂੰ ਦਿਖਾਵਾਂਗੇ। ਮੇਰੇ ਕੋਲ ਬਹੁਤ ਟਾਈਮ ਦਾ ਕੱਪੜਾ ਜਬਰੀ ਹੈ, ਜੋਰਜੱਟ ਕਹਿੰਦੇ ਆ। ਇਹਦੀ ਕਟਿੰਗ ਕਰਾਂਗੇ ਤੇ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ। ਇੱਕ ਇਹ ਬਣਾਈ ਸੀਗੀ, ਇਹਦੀਆਂ ਪੌਂਚੇ ਬਣਾਏ ਸੀ ਆਪਾਂ ਨੇ ਕਟਾਮਾਂ ਵਾਲੇ। ਵੈਸੇ ਮੈਂ ਇਹਦੇ ਬਣਾਉਣੇ ਸੀਗੇ, ਚਲੋ ਕੋਈ ਗੱਲ ਨਹੀਂ, ਮੈਂ ਘਰ ਹੀ ਪਾਉਣੇ ਨੇ ਸੂਟ।
ਲੈ ਲਈ।
ਇਹ ਹੈ ਜੀ ਕੈਵੀ ਦਾ ਸਕੂਲ। ਆਪਣੇ ਤੋਂ ਪੂਰੀ ਵੀਡੀਓ ਨਹੀਂ ਬਣੀ, ਨਾ ਹੀ ਬਲੌਗ ਬਣਿਆ ਪੂਰਾ। ਇਹ KG block ਹੈ ਤੇ ਉਹ ਨਰਸਰੀ ਬਲੋਕ ਹੈ। ਅਲੱਗ-ਅਲੱਗ ਕਲਾਸਾਂ ਦੇ ਬਲੋਕ ਬਣੇ ਹੋਏ ਨੇ। ਆਪਣੇ ਫੋਨ ਦੀ ਬੈਟਰੀ ਡਾਊਨ ਸੀ, ਇਸ ਕਰਕੇ ਆਪਾਂ ਬਣਾ ਨਹੀਂ ਸਕੇ। ਹੋਰ ਦਿਨ ਚੰਗੀ ਤਿਉਹਾਰ ਦਿਨ ਮੰਦੀ, ਇਹ ਕੰਮ ਹੋ ਗਿਆ ਆਪਣੇ ਨਾਲ। ਵੈਸੇ ਤਾਂ ਆਪਾਂ ਫੋਨ ਚਾਰਜ ਲਾ ਕੇ ਰੱਖਦੇ ਹਾਂ, ਅੱਜ ਪਤਾ ਨਹੀਂ ਕੀ ਹੋ ਗਿਆ, ਆਪਾਂ ਸੁਬਾਹ ਜ਼ਿਆਦਾ ਹੀ। Sat Shri akal ji ਸਾਰਿਆਂ ਨੂੰ। ਆਪਾਂ ਕੈਵੀ ਦਾ ਰਿਜ਼ਲਟ ਲੈ ਕੇ ਆ ਗਏ ਹਾਂ ਜੀ। ਅੱਜ ਬਲੌਗ ਦਾ ਦੂਜਾ ਦਿਨ, ਜਾਣੀ ਕਿ 16 ਤਰੀਕ, 16 ਮਾਰਚ। ਕੈਵੀ ਦਾ ਰਿਜ਼ਲਟ ਲੈ ਕੇ ਆ ਗਏ ਹਾਂ ਆਪਾਂ। ਦਿਖਾਉਂਦੇ ਤੁਹਾਨੂੰ। ਇਹਦੀ ਕਲਾਸ ਦਾ ਨਾਮ ਹੈਗਾ ਜੀ ਘੱਗਰ, ਨਦੀਆਂ ਦੇ ਨਾਮ ਤੇ ਬਣੀਆਂ ਨੇ ਇਹਨਾਂ ਦੇ ਸੈਕਸ਼ਨ। ਇਸ ਵਾਰੀ ਸੈਕੰਡ ਕਲਾਸ 'ਚ ਹੋ ਗਿਆ ਇਹ ਕੈਵੀ। ਇਹਨਾਂ ਦੀਆਂ ਪਿੱਕਾਂ ਲੱਗਦੀਆਂ ਹੁੰਦੀਆਂ ਨੇ। ਪਹਿਲਾਂ ਇਹਦੀ ਆਪਣੀ ਪਿੱਕ ਤੇ ਫਿਰ ਇਹਨਾਂ ਦੀ ਕਲਾਸ ਇੰਚਾਰਜ ਦੀ, ਪ੍ਰਿੰਸੀਪਲ ਦੀ ਪਿੱਕ, ਹੈਡਮਿਸਟਰ ਮੈਮ ਦੀ, ਬਾਕੀ ਸਾਰੇ ਕਲਾਸਮੇਟ ਬੱਚੇ ਜੋ ਵੀ ਕਲਾਸ ਦੇ ਵਿੱਚ ਪੜ੍ਹਦੇ ਆ। KG ਦੇ ਵਿੱਚ ਵੀ ਇਸੇ ਤਰ੍ਹਾਂ ਹੀ ਸੀ ਤੇ ਹੁਣ ਵੀ।
ਠੀਕ ਹੈ ਜੀ, ਫਿਰ ਆਪਾਂ ਅੱਗੇ ਮਿਲਦੇ ਹਾਂ। ਕੈਵੀ, ਕੀ ਕਰਦਾ?
ਮਿੱਟੀ ਦੇ ਛਿੱਟੇ ਮੇਰੇ ਉੱਪਰ ਪੈ ਰਹੇ ਮੈਡਮ।
ਕੋਈ ਨਾ ਪੁੱਤ, ਫਿਰ ਕੀ ਹੋ ਗਿਆ? ਖੜਾ ਹੋ ਜਾ, ਖੜਾ ਹੋ ਕੇ ਪਾਣੀ ਐਂ ਛੱਡ ਦੇ ਪੈਪ। ਓਏ, ਐਵੇਂ ਲਾ ਦੇ ਪੈਪ।
ਉਹ ਤਾਂ ਦੇਖੋ।
ਕੀ?
ਕਿੱਥੇ ਦਾ ਪਾਣੀ ਲਾਂਦਾ।
ਹੂੰ, ਹਾਂ, ਤੇ ਪਹਿਲਾਂ ਹੀ ਜੜ ਚ ਨਾ ਪਾਈ ਤੇ ਪਾ ਦੇ। ਅੰਬ ਦੇ ਵਿੱਚ ਫਲ ਆਇਆ ਹੋਇਆ ਇਹਦੇ। ਅੰਬ ਨੂੰ ਫਲ ਆਇਆ ਹੋਇਆ ਬਹੁਤ ਜ਼ਿਆਦਾ। ਮਸੰਮੀਆਂ ਦੇ ਬੂਟੇ ਨੂੰ ਵੀ ਬਹੁਤ ਜ਼ਿਆਦਾ ਫਲ ਆਇਆ ਇਸ ਵਾਰੀ ਨਾ। ਮਨ ਬਹੁਤ ਖੁਸ਼ ਹੋ ਰਿਹਾ ਹੈਗਾ ਵੀ ਬੂਟਿਆਂ ਦੇ ਕੋਲ ਹੀ ਰਹਿ। ਨੈਚੁਰਲ ਬੂਟੇ ਸਾਡੇ ਲਗਵਾਏ ਵੀ ਬਹੁਤ ਜ਼ਿਆਦਾ ਹੋਏ ਨੇ, ਪਰ ਜੇ ਕੋਈ ਮੰਨ ਲਿਓ ਸਾਡੀ ਨੀਤ ਫਿਰ ਵੀ ਨਹੀਂ ਭਰਦੀ, ਸਾਨੂੰ ਅਸੀਂ ਹੋਰ ਬੂਟੇ ਲਗਵਾ ਲਈਏ। ਤੇ ਚਿੱਟੇ ਫਲਾਵਰ, ਸਾਰਾ ਫਲ ਆਇਆ ਹੋਇਆ ਇੱਥੇ। ਆਹ ਬੂਟਾ ਛੋਟਾ ਟੁੱਟ ਗਿਆ ਸੀਗਾ, ਇਹ ਤੇ ਘੱਟ ਆ। ਕੈਵੀ, ਉੱਪਰ ਨਾ ਮਾਰ ਪੁੱਤ, ਇੱਧਰ ਆ ਜਾ। ਕੈਵੀ, ਖੜਾ ਹੋ ਜਾ, ਖੜਾ ਹੋ ਕੇ ਬੋਲ ਦੋ ਹੀ ਨਾ ਹੁਣ। ਕੈਵੀ ਲਾਉਂਦਾ ਬੂਟਿਆਂ ਨੂੰ ਪਾਣੀ। ਅਸੀਂ ਤਾਂ ਉਧਰ ਬੂਟਿਆਂ ਨੂੰ ਦੇ ਦੇ ਪਾਣੀ, ਇੱਧਰ ਨਾ ਦੇ। ਮੌਸਮ ਦਾ ਇੱਕੋ ਲਖਤ ਫਰਕ ਪੈ ਗਿਆ, ਅੱਜ ਗਰਮੀ ਲੱਗਦੀ ਹੈ ਨਾ ਕੈਵੀ। ਇੱਧਰ ਵੀ ਨੇ, ਕਿੰਨੂਆਂ ਦੇ ਬੂਟੇ ਨੂੰ ਵੀ ਬਹੁਤ ਜ਼ਿਆਦਾ ਫਲ ਆਇਆ। ਤੁਸੀਂ ਕਹੋਗੇ ਬੂਟਿਆਂ ਕੋਲ ਹੀ ਫਿਰੀ ਜਾਂਦੇ ਨੇ, ਪਰ ਮਨ ਖੁਸ਼ ਹੁੰਦਾ ਜੀ ਆ ਕੇ। ਕੁਦਰਤੀ ਬਹੁਤ ਜ਼ਿਆਦਾ। ਆੜੂ ਤਾਂ ਆਪਣੇ ਬਣਨ ਲੱਗ ਗਏ, ਐਪਰੀਕੋਟ ਆੜੂ। ਫਲ ਬਹੁਤ ਜ਼ਿਆਦਾ ਆ, ਸਾਰੇ ਬੂਟਿਆਂ ਨੂੰ ਫਲ ਬਹੁਤ ਜ਼ਿਆਦਾ ਆਇਆ ਇਸ ਵਾਰੀ। ਛੋਟੇ ਛੋਟੇ ਬਣਨ ਲੱਗ ਗਏ। ਇਹਦੇ ਪੱਤੇ ਮੈਨੂੰ ਬਹੁਤ ਸੋਹਣੇ ਲੱਗਦੇ ਨੇ।
ਕਿੰਨੇ ਕਿੰਨੇ ਲੱਗੇ ਨੇ ਗੁੱਛਾਂ ਦੇ ਗੁੱਛੇ। ਇੱਧਰੋਂ ਮੰਮੀ ਨੇ ਵਢਾਤੇ ਸੀਗੇ, ਇੱਧਰ ਜ਼ਿਆਦਾ ਸ਼ੋਕਿਆਂ ਨੂੰ ਮਾਰ ਕਰਦਾ ਸੀਗਾ। ਆੜੂ ਦਾ ਬੂਟਾ। ਪਾਣੀ ਸਾਰੇ ਪੌਦਿਆਂ ਨੂੰ ਹੀ ਦੇਣ ਵਾਲਾ, ਪੈਪ ਲਾਉਣੇ ਆਪਾਂ ਹੁਣ। ਸ਼ੋਕੇ ਵੀ ਆਪਣੇ ਮੱਚੇ ਪਏ ਨੇ। ਚੀਕੂ ਤਾਂ ਵਿਚਾਰੇ ਦੋ ਹੀ ਲੱਗੇ ਨੇ। ਇੱਧਰ ਵੀ ਦੇ ਦੇ ਪੁੱਤ ਜੇ ਪਾਣੀ। ਆ ਚੀਕੂ ਨੂੰ ਲਾ ਦੇ ਪਹਿਲਾਂ, ਨਹੀਂ ਤੇ ਇਹਦੇ ਉੱਪਰ ਮਾਰ ਦੇ। ਨਹੀਂ, ਉਹ ਚ ਪਾ ਦੇ, ਆੜੂ ਚ, ਸਾਰਿਆਂ ਚ ਪਾ ਦੇ।